ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਇੱਕ ਵਾਰੀ ਫੇਰ ਨਵੀਂ ਤੇ ਵਧੀਆ ਵੀਡੀਓ ਦੇ ਵਿੱਚ। ਲਓ ਜੀ, ਅੱਜ ਗੱਲਬਾਤ ਕਰਦੇ ਹਾਂ ਆਪਾਂ ਤੁਹਾਨੂੰ ਸਵਰਾਜ ਟਰੈਕਟਰ ਦੇ ਇੰਜਨ ਬਾਰੇ। ਆਇਲ ਆ ਉਹ 250 ਘੰਟੇ ਤੇ ਕਈ ਟਰੈਕਟਰਾਂ ਦਾ ਬਦਲਣਾ ਪੈਂਦਾ ਤੇ ਜਿਹੜੇ ਨਵੇਂ ਟਰੈਕਟਰ ਆ ਗਏ ਉਹਨਾਂ ਦਾ 400 ਘੰਟੇ ਤੇ ਬਦਲਣਾ ਪੈਂਦਾ, ਤੇ ਇਹਦੇ ਪਿੱਛੇ ਕੀ ਫਰਕ ਆ? ਆਹ ਫਿਲਟਰ ਬਾਡੀ ਆਪਣੀ ਇਦਾਂ ਫਿੱਟ ਹੋ ਜਾਣੀ ਹੈ, ਠੀਕ ਹੈ। ਬਾਈ ਜੀ ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰੀ ਫੇਰ ਨਵੀਂ ਤੇ ਵਧੀਆ ਵੀਡੀਓ ਦੇ ਵਿੱਚ। ਲਓ ਜੀ, ਅੱਜ ਗੱਲਬਾਤ ਕਰਦੇ ਹਾਂ ਆਪਾਂ ਤੁਹਾਨੂੰ ਸਵਰਾਜ ਟਰੈਕਟਰ ਦੇ ਇੰਜਨ ਬਾਰੇ। ਬਾਕੀ ਜਿਹੜੀ ਆਪਣੀ ਇਨਫੋਰਮੇਸ਼ਨ ਆ, ਜਿਹੜੀ ਆਪਣੀ 7 ਤੋਂ 8 ਦਿਨ ਵੀਡੀਓ ਸਵਰਾਜ ਟਰੈਕਟਰ ਤੇ ਆਊਗੀ, ਫਿਰ ਉਸ ਤੋਂ ਬਾਅਦ ਹੋਰ ਟਰੈਕਟਰ ਦੀ ਆਪਾਂ ਗੱਲਬਾਤ ਕਰਾਂਗੇ। ਬਾਕੀ ਕਈ ਭਰਾ ਕਹਿਣਗੇ ਯਾਰ ਤੂੰ ਸਵਰਾਜ ਟਰੈਕਟਰ ਦੀ ਗੱਲ ਕਰਦਾ, ਦੂਜੇ ਟਰੈਕਟਰਾਂ ਬਾਰੇ ਦੱਸਦਾ ਨਹੀਂ, ਕਿਉਂਕਿ ਸੱਜਣੋਂ ਸਵਰਾਜ ਟਰੈਕਟਰ ਦਾ ਜਿਹੜਾ ਕੰਮ ਆ ਸਾਡੇ ਕੋਲੇ ਬਹੁਤ ਜ਼ਿਆਦਾ ਆਉਂਦਾਗਾ, ਕਿਉਂਕਿ ਆਪਾਂ ਮੇਨ ਸਵਰਾਜ ਦਾ ਸਭ ਤੋਂ ਜ਼ਿਆਦਾ ਕੰਮ ਕਰਦੇ ਆ। ਸਵਰਾਜ, ਨਿਊ ਹਾਲੈਂਡ, ਜੌਨ ਡੀਅਰ ਦਾ ਤੇ ਸੋਨਾਲੀਕਾ ਦਾ, ਇਹ ਟਰੈਕਟਰਾਂ ਦਾ ਜ਼ਿਆਦਾ ਕਰਦੇ ਆ। ਬਾਕੀ ਟਰੈਕਟਰ ਆਪਣੇ ਕੋਲੇ ਸਾਰੇ ਕੰਮ ਲਈ ਆਉਂਦੇ ਆ, ਪਰ ਲੇਕਿਨ ਆਪਣੇ ਕੋਲੇ ਸਵਰਾਜ ਟਰੈਕਟਰ ਸਭ ਤੋਂ ਜ਼ਿਆਦਾ ਆਉਂਦਾ। ਕਹਿਣ ਦਾ ਮਤਲਬ ਜੇ ਮਹੀਨੇ ਦੇ ਵਿੱਚ ਆਪਣੇ ਕੋਲ 100 ਟਰੈਕਟਰ ਆਉਣਾ, ਉਹਦੇ ਵਿੱਚ 70 ਤੋਂ 75 ਟਰੈਕਟਰ ਸਵਰਾਜ ਹੋਣਗੇ, ਬਾਕੀ 35 ਟਰੈਕਟਰ ਆਪਣੇ ਹੋਰ ਕੰਪਨੀਆਂ ਦੇ ਹੋਣਗੇ। ਲਓ ਜੀ, ਅੱਜ ਗੱਲਬਾਤ ਕਰਦੇ ਆ ਤੁਹਾਡੇ ਨਾਲ। ਇੱਕ ਮਨ ਦੇ ਵਿੱਚ ਸਵਾਲ ਆਉਂਦਾ ਸੀ ਤੁਹਾਡਾ ਵੀ ਸਾਨੂੰ ਜਿਹੜਾ ਆਇਲ ਆ ਉਹ 250 ਘੰਟੇ ਤੇ ਕਈ ਟਰੈਕਟਰਾਂ ਦਾ ਬਦਲਣਾ ਪੈਂਦਾ ਤੇ ਜਿਹੜੇ ਨਵੇਂ ਟਰੈਕਟਰ ਆ ਗਏ ਉਹਨਾਂ ਦਾ 400 ਘੰਟੇ ਤੇ ਬਦਲਣਾ ਪੈਂਦਾ, ਤੇ ਇਹਦੇ ਪਿੱਛੇ ਕੀ ਫਰਕ ਆ ਤੇ ਕਿੱਥੇ ਫਰਕ ਪਾਇਆ ਕੰਪਨੀ ਨੇ। ਅੱਜ ਤੁਹਾਡੇ ਨਾਲ ਗੱਲਬਾਤ ਕਰਦਾ ਕੀ ਫਰਕ ਹੈ ਇਹਨਾਂ ਦੋਨਾਂ ਕੰਮਾਂ ਦੇ ਵਿੱਚ, 250 ਘੰਟੇ ਲਈ ਸਰਵਿਸ ਦੇ ਵਿੱਚ ਤੇ 400 ਘੰਟੇ ਲਈ ਸਰਵਿਸ ਦੇ ਵਿੱਚ। ਸਾਰਾ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸ ਕੇ ਜਾਊਂਗਾ, ਜਰੂਰ ਐਂਡ ਤੱਕ ਬਣੇ ਰਹੋ। ਬਾਕੀ ਜਿਹੜੇ ਭਰਾ ਆਪਣੇ ਨਵੇਂ ਆਪਣੇ ਚੈਨਲ ਨਾਲ ਜੁੜ ਰਹੇ ਨੇ ਉਹਨਾਂ ਦਾ ਵੀ ਧੰਨਵਾਦ, ਤੇ ਬਾਕੀ ਜਿਹੜੇ ਨਵੇਂ ਜੁੜਨਾ ਚਾਹੁੰਦੇ ਨੇ ਉਹਨਾਂ ਦਾ ਵੀ ਧੰਨਵਾਦ। ਬਾਕੀ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਜੋ ਤੁਹਾਡੇ ਲਈ ਆਪਾਂ ਅੱਗੇ ਆ ਕੇ ਵਧੀਆ ਤੋਂ ਵਧੀਆ ਵੀਡੀਓ ਤੇ ਇਨਫੋਰਮੇਸ਼ਨ ਵਾਲੀਆਂ ਤੇ ਜਾਣਕਾਰੀ ਵਾਲੀ ਵੀਡੀਓ ਲੈ ਕੇ ਆਈਏ। ਬਾਕੀ ਜਿੱਥੋਂ ਤੁਹਾਨੂੰ ਪਾਰਟਸ ਮਿਲਦੇ ਨੇ ਟਰੈਕਟਰਾਂ ਦਾ, ਸਾਰਾ ਉਹ ਤੁਹਾਨੂੰ ਦਿਖਾਉਂਦੇ ਰਹੀਏ। ਲਓ ਜੀ, ਕਰਦੇ ਹਾਂ ਵੀਡੀਓ ਦੀ ਸ਼ੁਰੂਆਤ ਆਪਾਂ। ਸਭ ਤੋਂ ਪਹਿਲਾਂ ਤੁਹਾਨੂੰ ਗੱਲ ਕਰਦਾ 250 ਘੰਟੇ ਵਾਲੇ ਫਿਲਟਰ ਦੀ ਤੇ 250 ਘੰਟੇ ਵਾਲੀ ਸਰਵਿਸ ਦੀ, ਉਹਦੇ ਵਿੱਚ ਕੀ ਫਰਕ ਹੁੰਦਾ। ਇੰਜਣ ਸਾਰੇ ਟਰੈਕਟਰਾਂ ਦੇ ਸੇਮ ਹੁੰਦੇ ਆ, ਠੀਕ ਹੈ। ਆ ਤੁਸੀਂ ਚੈੱਕ ਕਰ ਸਕਦੇ ਹੋ, ਮੇਰੇ ਹੱਥ ਦੇ ਵਿੱਚ ਇੱਕ ਫਿਲਟਰ ਬਾਡੀ ਆ। ਇਹ ਆਪਣੀ ਓਲਡ ਮਾਡਲ ਟਰੈਕਟਰਾਂ ਦੇ ਵਿੱਚ ਆਉਂਦੀ ਆ। ਕਹਿਣ ਦਾ ਮਤਲਬ ਇਹ ਟਰੈਕਟਰਾਂ ਦੇ ਵਿੱਚ 18 19, 18 19 20 ਮਾਡਲਾਂ ਦੇ ਵਿੱਚ ਵੀ ਆਈ ਹੈ, 21 ਮਾਡਲਾਂ ਦੇ ਵਿੱਚ ਵੀ ਆਈ ਹੈ। ਬਾਕੀ 4 ਵੀਲ ਦੇ ਵਿੱਚ ਜ਼ਰੂਰ ਫਰਕ ਹੈ, ਬਾਕੀ ਟਰੈਕਟਰਾਂ ਦੇ ਵਿੱਚ ਇਹ ਜ਼ਿਆਦਾਤਰ ਤੁਹਾਨੂੰ ਵੇਖਣ ਨੂੰ ਮਿਲਦੀ ਹੋਊਗੀ ਸਵਰਾਜ ਟਰੈਕਟਰ। ਇਹ 250 ਘੰਟੇ ਵਾਲੀ ਸਰਵਿਸ ਹੁੰਦੀ ਆ। ਇਹਦੇ ਵਿੱਚ ਆਪਣਾ ਗੱਤੇ ਵਾਲਾ ਫਿਲਟਰ ਯੂਜ਼ ਹੁੰਦਾਗਾ, ਜਿਹਦੀ ਮਿਆਦ ਸਿਰਫ 250 ਘੰਟਾ ਤੱਕ ਹੁੰਦੀ ਹੈ ਸੱਜਣੋ। ਹੁਣ ਅਸੀਂ ਕੀ ਕਰਦੇ ਹਾਂ, ਹੁਣ ਅਸੀਂ ਇਸ ਫਿਲਟਰ ਬਾਡੀ ਨੂੰ ਉਤਾਰ ਕੇ 400 ਘੰਟੇ ਵਾਲੀ ਬਾਡੀ ਅਸੀਂ ਯੂਜ਼ ਕਰਦੇ ਹਾਂ ਟਰੈਕਟਰਾਂ ਦੇ ਵਿੱਚ। ਜਿੰਨੇ ਵੀ ਟਰੈਕਟਰ ਆਪਾਂ all over engine overhaul ਕਰਦੇ ਹਾਂ ਟਰੈਕਟਰ ਸਾਰੇ ਆਪਾਂ, ਠੀਕ ਆ ਜੀ। ਉਹ ਇਹ ਫਿਲਟਰ ਬਾਡੀ ਤੁਹਾਨੂੰ ਸਮਝ ਆਈ ਕਿ ਨਹੀਂ? ਇਹ 250 ਘੰਟੇ ਵਾਲੀ ਫਿਲਟਰ ਬਾਡੀ ਆ। ਜੇ ਕਿਸੇ ਭਰਾ ਨੇ ਆਪਣੀ ਚਾਹ ਵੀ ਤੁਹਾਨੂੰ ਦਿਖਾਉਣਾ ਮੈਂ ਕਿਹੜੀ ਹੁੰਦੀ, ਠੀਕ ਆ ਜੀ। ਇਹ ਤਾਂ ਆ ਗਈ 250 ਘੰਟੇ ਦੀ। ਹੁਣ ਇੱਧਰ ਮੇਰੇ ਹੱਥ ਦੇ ਵਿੱਚ ਇੱਕ 400 ਘੰਟੇ ਵਾਲੀ ਆਪਣੀ ਫਿਲਟਰ ਬਾਡੀ ਆ, ਇਹ ਤੁਹਾਨੂੰ ਏਜੰਸੀ ਦੇ ਵਿੱਚੋਂ ਮਿਲ ਜੂਗੀ ਸੱਜਣੋ। ਇਹ ਦੇਗ ਦੀ ਹੁੰਦੀ ਆ। ਇਹਦਾ ਪ੍ਰਾਈਸ ਆ 1600-1700 ਰੁਪਈਆ ਕੰਪਨੀ ਦਾ ਰੇਟ ਆ, ਠੀਕ ਆ ਜੀ। ਇੱਧਰ ਜਿਹੜਾ ਫਿਲਟਰ ਆ ਤੁਹਾਨੂੰ ਇਹ ਕਸਣ ਵਾਲਾ ਇਦਾਂ ਚੂੜੀ ਵਾਲਾ ਮਿਲ ਜੂਗਾ। ਇਹ ਤੁਹਾਡਾ ਇਹ ਟਰੈਕਟਰ ਦੇ ਵਿੱਚ ਇਦਾਂ ਹੀ ਫਿੱਟ ਹੋ ਜੂਗਾ, ਕੋਈ ਇਹਦੇ ਵਿੱਚ ਆਪਣਾ ਕੋਈ ਬਾਹਲਾ ਜੁਗਾੜ ਕਰਨ ਦੀ ਲੋੜ ਨਹੀਂ। ਕਹਿਣ ਦਾ ਮਤਲਬ ਸਾਰਾ ਪਾਈਪਾਂ ਦੀ ਫਿਟਿੰਗ ਸਾਰਾ ਕੁਝ ਤੁਹਾਡੀ ਸੇਮ ਆ, ਕੱਲੇ ਇਧਰਲੇ ਜੈਨ ਦਾ ਫਰਕ ਆ, ਹੋਲਾਂ ਦਾ ਫਰਕ ਆ, ਬਾਕੀ ਸਾਰੇ ਉਦਾਂ ਹੀ ਬੋਲਟ ਤੁਹਾਡੇ ਕੱਸੇ ਜਾਣਗੇ। ਇਹ ਹੈਗੀ ਆ 400 ਘੰਟੇ ਦਾ ਫਿਲਟਰਾਂ ਦੀ ਸਰਵਿਸ, ਠੀਕ ਹੈ ਜੀ। ਕਹਿਣ ਦਾ ਮਤਲਬ ਇਹ ਹੈਗੀ ਆ 400 ਘੰਟੇ ਵਾਲੀ ਸਰਵਿਸ ਵਾਲਾ ਫਿਲਟਰ ਸੱਜਣੋ, ਠੀਕ ਹੈ ਜੀ। ਤੁਹਾਨੂੰ ਸਮਝ ਆਈ ਗਿਆ ਹੋਣਾ 400 ਘੰਟੇ ਦਾ ਤੇ 250 ਘੰਟੇ ਦਾ ਕੀ ਫਰਕ ਹੁੰਦਾ। ਬਾਕੀ ਇਹਦੇ ਵਿੱਚ ਗੱਲ ਕਰੀਏ ਫਿਲਟਰ ਦੀ, ਇਹਦੇ ਫਿਲਟਰ ਦੀ ਜਿਹੜੀ ਪੁਣਨ ਦੀ ਸ਼ਕਤੀ ਆ ਬਹੁਤ ਜ਼ਿਆਦਾ ਹੁੰਦੀ ਆ। ਇਹਦੇ ਵਿੱਚ ਜਿਹੜਾ ਆਇਲ ਆ ਬਹੁਤ ਜ਼ਿਆਦਾ ਪਿਓਰ ਹੁੰਦਾ ਤੇ ਤੁਹਾਡਾ 400 ਘੰਟਾ ਟਰੈਕਟਰ ਚੱਲ ਜਾਂਦਾ ਸਵਰਾਜ ਟਰੈਕਟਰ, ਕਹਿਣ ਦਾ ਮਤਲਬ। ਹੁਣ ਗੱਲ ਕਰਦੇ ਆ ਆਇਲ ਦੀ। ਹੁਣ ਮੰਨ ਲਓ ਤੁਸੀਂ ਆਹ ਫਿਲਟਰ ਬਾਡੀ ਲਾਤੀ ਕਿਸੇ ਵੀ ਟਰੈਕਟਰ ਦੇ ਵਿੱਚ, ਤੇ ਜੇ ਤੁਸੀਂ ਉਹਦੇ ਵਿੱਚ ਆਇਲ ਹੀ 250 ਘੰਟੇ ਵਾਲਾ ਯੂਜ਼ ਕਰ ਲਓਗੇ, ਉਹ ਵੀ ਨਹੀਂ ਚੱਲਦਾ ਫਿਲਟਰ ਬਾਡੀ ਦੇ ਨਾਲ। ਜੇ ਮੰਨ ਲਓ ਤੁਸੀਂ ਇਹ ਫਿਲਟਰ ਬਾਡੀ ਲਾਉਣੀ ਆ 400 ਘੰਟੇ ਵਾਲੀ ਮਿੱਤਰੋ, ਤਾਂ ਤੁਹਾਨੂੰ ਇਹਦੇ ਵਿੱਚ ਜਿਹੜਾ ਆਇਲ ਵੀ ਟਰੈਕਟਰ ਦੇ ਵਿੱਚ 400 ਘੰਟੇ ਵਾਲਾ ਹੀ ਵਰਤਣਾ ਪਊਗਾ, ਠੀਕ ਹੈ। ਇਹ ਫਿਲਟਰ ਬਾਡੀ ਜਿਹੜੀ ਆ ਗਈ ਆਪਣੀ ਨਵੇਂ ਮਾਡਲ ਜਿਹੜੇ ਟਰੈਕਟਰ ਆ ਗਏ ਨੇ, 24 ਮਾਡਲ ਟਰੈਕਟਰ ਆ ਗਏ ਨੇ ਸਵਰਾਜ, ਸਾਰੇ ਟਰੈਕਟਰਾਂ ਦੇ ਵਿੱਚ ਦੇਖਣ ਨੂੰ ਮਿਲਦੀ ਆ। ਬਾਕੀ ਕਈ 4 ਵੀਲ ਟਰੈਕਟਰ ਜਿਵੇਂ 44 ਟਰੈਕਟਰ 4 ਵੀਲ ਆ ਗਏ, ਉਹਨਾਂ ਦੇ ਵਿੱਚ ਜਿਹੜੀ ਫਿਲਟਰ ਬਾਡੀ ਦਾ ਫਿਲਟਰ ਆ ਜਿਹੜਾ ਥੱਲੇ ਨੂੰ ਦੇਖਣ ਨੂੰ ਮਿਲੂਗਾ, ਨਹੀਂ ਤਾਂ ਤੁਹਾਨੂੰ ਇੱਕ ਟੇਢਾ ਜਿਹਾ ਲੱਗਿਆ ਨਜ਼ਰ ਆਊਗਾ ਤੁਹਾਨੂੰ ਹਰ ਇੱਕ ਟਰੈਕਟਰ ਦੇ ਵਿੱਚ, ਠੀਕ ਆ ਜੀ। ਬਾਕੀ ਜਿਹੜੇ ਆਪਣੇ ਭਰਾ ਉਹਨਾਂ ਨੂੰ ਸਮਝ ਆਈ ਗਈ ਹੋਣੀ ਆ, ਤੇ ਆਪਣੀ ਵੀਡੀਓ ਦੇ ਵਿੱਚ ਇਨਫੋਰਮੇਸ਼ਨ ਇੰਨੀ ਸੀਗੀ, ਤੇ ਬਾਕੀ ਜਿਹੜਾ ਤੁਹਾਡੀ ਵਰਕਸ਼ਾਪ ਤੇ ਕੰਮ ਆਇਆ ਤੁਹਾਨੂੰ ਉਹ ਦਿਖਾ ਦਈਏ, ਤੇ ਫਿਰ ਉਸ ਤੋਂ ਬਾਅਦ ਆਪਾਂ ਵੀਡੀਓ ਦੀ ਸਮਾਪਤੀ ਕਰ ਦਿਆਂਗੇ ਸੱਜਣੋ। ਬਾਕੀ ਤੁਹਾਨੂੰ ਦੱਸ ਦਈਏ ਫਿਲਟਰ ਬਾਡੀ ਲੱਗਦੀ ਕਿੱਥੇ ਹੈ। ਕੈਮਰਾ ਕਰਦੇ ਆਪਣੇ ਹੱਥ ਦੇ ਵਿੱਚ। ਲਓ ਜੀ, ਹੁਣ ਇਹ ਫਿਲਟਰ ਬਾਡੀ ਦੀ ਗੱਲ ਕਰਦੇ ਹਾਂ ਆਪਾਂ, ਇਹ ਆਪਣੀ ਲੱਗਦੀ ਆ। ਬਾਕੀ ਤੁਹਾਨੂੰ ਦਿਖਾਉਂਦਾ ਸੱਜਣੋ ਇਹ ਫਿਲਟਰ ਬਾਡੀ ਲੱਗਦੀ ਕਿੱਥੇ ਆ, ਸ਼ੇਖਾਂ ਦਾ ਫਰਕ ਤੁਹਾਨੂੰ ਦਿਖਾ ਦੇ। ਬਾਕੀ ਮਕੈਨਿਕ ਭਰਾ ਨੂੰ ਤਾਂ ਆਪਣੇ ਨੂੰ ਪਤਾ ਹੀ ਹੁੰਦਾ ਸਾਰਿਆਂ ਨੂੰ, ਠੀਕ ਹੈ ਜੀ। ਇਹ ਆਪਣੀ ਕਨੈਕਟ ਹੁੰਦੀ ਆ ਇੱਧਰ ਆਪਣੀ ਟਾਈਮਿੰਗ ਕਵਰ ਦੇ ਨਾਲ। ਆਹ ਟਾਈਮਿੰਗ ਕਵਰ ਆ, ਇਹਦੇ ਵਿੱਚ ਆ ਜਿਹੜੇ ਹੋਲ ਆ ਤੁਹਾਨੂੰ ਦਿਖਾ ਹੀ ਦਈਏ ਚੰਗੀ ਤਰ੍ਹਾਂ ਇਧਰੋਂ ਕਰਕੇ ਆਪਾਂ। ਆਹ ਤੁਸੀਂ ਦੇਖ ਰਹੇ ਹੋ, ਆ ਜਿਹੜੇ ਹੋਲ ਆ ਇਹਨਾਂ ਦੇ ਵਿੱਚ ਆਪਣੀ ਅਟੈਚ ਹੋ ਜਾਣੀ ਆ ਦੇਗੀ ਬਾਡੀ, ਠੀਕ ਆ ਜੀ। ਆਹ ਫਿਲਟਰ ਬਾਡੀ ਆਪਣੀ ਇਦਾਂ ਫਿੱਟ ਹੋ ਜਾਣੀ ਆ, ਠੀਕ ਹੈ, ਜੇ ਕਿਸੇ ਭਰਾ ਨੇ ਆਪਣੀ ਫਿੱਟ ਕਰਨੀ ਹੋਵੇ ਤਾਂ ਆਪਣੇ ਘਰੇ, ਠੀਕ ਹੈ ਜੀ। ਬਾਕੀ ਦੂਜੀ ਬਾਡੀ ਵੀ ਤੁਹਾਨੂੰ ਦਿਖਾਉਣਾ। ਇਹ ਬਾਡੀ ਉਤਰ ਕੇ ਜਿਹੜੀ ਆਪਣੀ ਆਹ ਬਾਡੀ ਆ ਇਹਨੂੰ ਉਤਾਰ ਕੇ ਆਪਾਂ ਇਹਦੀ ਜਗ੍ਹਾ ਤੇ ਉਹ ਫਿਲਟਰ ਬਾਡੀ ਨੂੰ ਲਾ ਸਕਦੇ ਹਾਂ, ਠੀਕ ਆ। ਹੋਰ ਇਹਦੇ ਵਿੱਚ ਕੋਈ ਕੁਝ ਕਰਨ ਦੀ ਲੋੜ ਨਹੀਂ ਹੁੰਦੀ ਕਿ ਕੋਈ ਜੁਗਾੜਬਾਜ਼ੀ ਕਰਨ ਦੀ ਲੋੜ ਨਹੀਂ, ਤੁਹਾਡੀ ਇਦਾਂ ਹੀ ਫਿੱਟ ਹੋ ਜੂਗੀ।
ਤੇ ਚਲੋ ਇਹ ਇਧਰ ਆਪਣਾ ਜਿਹੜਾ ਐਕਸਮ ਆਪਣੇ ਕੋਲੇ 855 ਖੁੱਲਿਆ ਸੀਗਾ ਤੇ ਉਹਦਾ ਪਾਰਟਸ ਆ ਜਿਹੜਾ ਆਪਣੇ ਕੋਲੇ ਵਾਸ਼ ਹੋਇਆ ਪਿਆਗਾ। ਤੇ ਇਧਰ ਜਿਹੜਾ ਮੈਸੀ ਟਰੈਕਟਰ ਆਪਣਾ ਸਰਦਾਰ ਬਲਕੌਰ ਸਿੰਘ ਜੀ ਦਾ ਖੁੱਲਿਆ ਵਾ ਸੀਗਾ, ਇਹਦੇ ਵਿੱਚ ਆਪਣੀ ਇੰਜਨ ਦੇ ਵਿੱਚ ਟੈਕਨੀਕਲ ਪ੍ਰੋਬਲਮ ਆ ਗਈ। ਉਹ ਤੁਹਾਨੂੰ ਪਹਿਲਾਂ ਵੀਡੀਓ 'ਚ ਦੱਸ ਚੁੱਕਿਆ ਕੀ ਪ੍ਰੋਬਲਮ ਇਹਦੇ ਵਿੱਚ ਆਈ ਆ। ਤੇ ਚਲੋ ਬਾਕੀ ਵੀਡੀਓ ਦੀ ਕਰਦੇ ਆਪਾਂ ਸਮਾਪਤੀ ਇੱਥੇ ਹੀ। ਬਾਕੀ ਤੁਹਾਨੂੰ ਸੱਜਣੋਂ ਫਿਲਟਰ ਬਾਡੀ ਤੇ 400 ਘੰਟੇ ਦੀ ਸਰਵਿਸ ਬਾਰੇ ਪਤਾ ਲੱਗ ਹੀ ਗਿਆ ਹੋਣਾ। ਤੇ ਅੱਜ ਦੀ ਵੀਡੀਓ ਦੀ ਕਰਦੇ ਆਪਾਂ ਸਮਾਪਤੀ ਇੱਥੇ ਹੀ। ਮਿਲਾਂਗੇ ਤੁਹਾਡੇ ਨਾਲ ਅਗਲੀ ਵੀਡੀਓ ਦੇ ਵਿੱਚ ਨਵੀਂ ਇਨਫੋਰਮੇਸ਼ਨ ਲੈ ਕੇ ਤੁਹਾਡੇ ਲਈ। ਤੇ ਧੰਨਵਾਦ, ਸਤਿ ਸ਼੍ਰੀ ਅਕਾਲ।